ਬਾਥਰੂਮ में देखो ਟਾਇਲਟ ਟਾਇਲ ਲੱਗੀ ਹੈ। ਬਾਥਰੂਮ में ਟਾਇਲਟ ਟਾਇਲ ਲੱਗੀ ਹੈ
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ spring roll ਬਾਈ ਜੀ, ਇਹ ਫਰੈਸ਼ ਤੇਲ ਜਿਹੇ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਉੱਪਰ ਵੀ ਪਿਆ ਥੱਲੇ ਉੱਪਰ ਵੀ ਪਿਆ ਦੇਖੋ ਉੱਪਰ ਮਾ ਵੀ ਤੇਲ ਹੈ ਹਜੇ
ਆਹ ਲਓ ਇਹ 'ਚ ਬਣ ਰਹੇ ਆ ਬਾਈ। ਇਹ ਦੇਖੋ ਸੌਸ ਆ ਪਈ ਮੱਖੀ ਮੱਛਰ। ਆਹ ਦੇਖੋ ਜੀ ਬੈੱਡ ਦੇ ਨੀਚੇ ਆਹ ਉੱਪਰ ਪਿਆ।
ਆ ਮੰਜੇ ਦੇ ਥੱਲੇ ਵੀ ਹੈ
ਆਹ ਲਓ, ਆਹ ਜਿਹੜੇ spring roll ਤੁਸੀਂ ਖਾਣੇ ਆ ਬਾਈ ਜੀ।
Punjab Prime TV ਦੇਖੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਅਸੀਂ ਆਪਣੀ ਤੇਜ਼ ਤਰਾਰ ਜ਼ਿੰਦਗੀ ਦੇ ਵਿੱਚ ਇੰਨੇ ਕੁ ਜ਼ਿਆਦਾ ਵਿਅਸਤ ਹੋ ਗਏ ਹਾਂ ਕਿ ਅਸੀਂ ਬਾਹਰ ਦੇ ਖਾਣੇ ਨੂੰ ਪਹਿਲ ਦੇਣ ਲੱਗ ਗਏ ਹਾਂ। ਉੱਥੇ ਜੇਕਰ ਅਸੀਂ ਗੱਲ ਕਰੀਏ ਫਾਸਟ ਫੂਡ ਦੀ, ਤਾਂ ਫਾਸਟ ਫੂਡ ਬਣ ਤਾਂ ਛੇਤੀ ਜਾਂਦਾ ਹੈ, ਪਰ ਉਸ ਨੂੰ ਪਚਾਉਣ ਨੂੰ ਬਹੁਤ ਸਮਾਂ ਲੱਗਦਾ ਹੈ। ਜੇਕਰ ਤੁਸੀਂ ਵੀ Momos ਅਤੇ spring roll ਖਾਣ ਦੇ ਸ਼ੌਕੀਨ ਹੋ ਤਾਂ ਇੱਕ ਵਾਰੀ Viral ਵੀਡੀਓ ਜ਼ਰੂਰ ਦੇਖ ਲਿਓ, ਕਿੱਦਾਂ ਤੁਹਾਡੀ ਸਿਹਤ ਨਾਲ ਹੋ ਰਿਹਾ ਹੈ ਖਿ.ਲ.ਵਾ.ੜ। ਆਓ ਦੇਖਦੇ ਹਾਂ ਵੀਡੀਓ।
ਇਹ ਸ਼ੁਰੂ ਕਰ ਲੈ ਆ। ਪਹਿਲਾਂ ਤਾਂ ਬਾਥਰੂਮ में ਦੇਖੋ ਟਾਇਲਟ ਟਾਇਲ ਲੱਗੀ ਹੈ। ਬਾਥਰੂਮ में ਟਾਇਲਟ ਟਾਇਲ ਲੱਗੀ ਹੈ ਜੀ
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ।
मैंने ना यहाँ था आह वेरी गुड
ਨਹੀਂ ਨਹੀਂ ਸਫਾਈ ਕਰਨੀ ਇਹ ਇਹ ਹੈ ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ।
आप सफाई कितनी कर लोगे?
ਨਹੀਂ, ਆਪ ਤਾਂ ਸਾਰੇ ਕਰਨਾ ਹੈ। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
ਸਾਰੀ ਤੋੜ ਭੰਨ ਦੁਬਾਰਾ ਕਰ ਦੋਗੇ?
ਕਰਦੇ
ਹਰਿਆਣੀ ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ।
ਆ Momos ਦੇਖੋ ਜੀ।
ਓ ਮਾਈ
ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ spring roll ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਇਆ ਇੱਧਰ ਦੇਖ ਵੀ ਹਲੇ ਤਾਂ ਨਾ ਕੁਝ ਵੀ ਨਹੀਂ ਹੈ।
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆਹ ਦੇਖੋ। ਇਹ ਫਰੈਸ਼ ਤੇਲ ਜਿਹੇ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਉੱਪਰ ਵੀ ਪਿਆ ਥੱਲੇ ਉੱਪਰ ਵੀ ਪਿਆ ਦੇਖੋ ਉੱਪਰ ਮਾ ਵੀ ਤੇਲ ਹੈ।
ਆਹ ਲਓ ਦੇਖੋ ਸੌਸ ਆ ਪਈ ਮੱਖੀ ਮੱਛਰ। ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ
ਆ ਮੰਜਿਆਂ ਦੇ ਥੱਲੇ ਵੀ ਹੈ
ਆਹ ਦੇਖੋ ਜੀ ਬੈੱਡ ਦੇ ਨੀਚੇ ਆਹ ਉੱਪਰ ਪਿਆ। ਆਹ ਲਓ, ਆਹ ਜਿਹੜੇ spring roll ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਹੈ ਜੀ।
ਵਾਹਿਗੁਰੂ
ਇਹ ਚੂਹਿਆਂ ਨੇ ਖਾਇਆ ਵਾ।
ਆਹ ਲਓ, ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਓ ਮਾਈ ਗॉड
ਆ ਜੀ Momos ਖਾਣੇ ਵਾਲੇ ਦੋਸਤੋ ਆ ਦੇਖ ਲਓ ਆ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ Momos ਖਾ ਰਹੇ ਹੋ spring roll ਖਾਣ ਕਿਹਾ ਖਾਣੇ ਕਿ ਨਹੀਂ ਆਰਡਰ ਮਾ ਪੰਜ ਫਰਾਈ ਕਰਦੇ ਨਾ ਆ ਭੇਜਣੇ ਆ ਉਧਰ ਪੰਮੀ ਕਰੀ।
ਆਹ ਦੇਖੋ ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫ੍ਰਿਜ ਆਹ ਫ੍ਰਿਜ ਹੈ।
ਇੱਥੇ ਹੀ ਹੈ ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ ਓ ਹੋ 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 ਆ ਇੱਧਰ ਵੀ ਆ ਬਾਈ ਇੱਧਰ ਵੀ ਖਜ਼ਾਨਾ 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 ਖਜ਼ਾਨਾ।
ਓ ਮਾਈ ਗॉड ਆਹ ਦੇਖੋ ਜੀ ਪਨੀਰ।
ਵਾਹ ਜੀ ਪੂਰੀ ਹੈ ਆ, ਦਰਬਾਰੇ ਕੇ ਘਰ ਕੀ ਲੱਗ
ਆਹ ਲਓ। ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ।
ਐਹੀਂ ਇਹ ਪਏ ਆ ਸੁੱਤੇ
ਉੱਪਰ ਪਏ ਹੈ
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ ਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਲਓ। ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਹਾਏ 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 ਹਾਏ, ਚਿਕਨ ਵੀ ਹੈਗਾ ਓਹ
ਬਾਈ ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ ਸੋਹਾਣਾ
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਪੱਟ ਕੇ ਲੈ ਆ ਦੇਖੋ ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆ ਦੇਖੋ। ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਮਾ ਹਾਂ ਇੱਕ ਹੀ ਦੇਖੋ।